बस इस हिंद में तीर्थ है यात्रा के लिए, कटाए बाप ने बच्चे यहाँ खुदा के लिए। ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਵੀ ਹੈ ਕਿ ਉਹ ਇਤਿਹਾਸ ਨੂੰ ਦੇਖਦਿਆਂ ਹੋਇਆਂ ਪੈਦਲ ਯਾਤਰਾ ਕਰਕੇ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ, ਤਿਆਰ ਬਰ ਤਿਆਰ ਸਾਰੇ ਸਿੰਘ ਨੇ, ਪਰ ਇਹਨਾਂ ਵਿੱਚੋਂ ਦੱਸਣਾ ਚਾਹਾਂਗੇ, ਇੱਕ ਵੀਰ ਹਾਲ ਹੀ ਵਿਦੇਸ਼ ਤੋਂ ਆਏ ਨੇ, NRI ਨੇ, ਔਰ ਇੱਕ ਫੌਜੀ ਵੀਰ ਆਪਣੀ ਛੁੱਟੀ ਕੱਟਣ ਆਏ ਤਾਂ ਉਹ ਵੀ ਸ਼ਾਮਲ ਹੋਏ ਨੇ। ਜੀ, ਇਹ ਕਿਹੋ ਜਿਹਾ ਤੁਹਾਡੇ 'ਚ ਜਜ਼ਬਾ ਆ ਕਿ ਤੁਸੀਂ ਪੈਦਲ ਹੀ ਚੱਲ ਪੈਂਦੇ ਹੋ?
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੁ ਨਾ ਛਾਡੈ ਖੇਤ। ਸਾਡਾ ਇੱਕ ਕੌਮ ਦਾ ਸੂਰਮਾ ਬਾਈ ਦੀਪ ਸਿੱਧੂ ਨੇ ਇੱਕ ਗੱਲ ਆਖੀ ਸੀ ਵੀ ਇਹ ਚਿਣਿੰਗ ਹੁੰਦੀ ਹੈ ਕਿਸੇ ਦੇ ਅੰਦਰ ਉੱਠ ਜਾਂਦੀ ਹੈ। ਜਿਸ ਤਰ੍ਹਾਂ ਵੀਰ ਦੇ ਅੰਦਰ ਇੱਕ ਚਿਣਿੰਗ ਉੱਠੀ ਹੈ ਰਾਤੋਂ ਰਾਤ, ਕਈ ਵਾਰ ਕਹਿਣਾ ਜ਼ੀਰੋ ਤੋਂ ਹੀਰੋ ਬਣ ਜਾਂਦੇ ਆ। ਬਾਈ ਦੀਪ ਸਿੱਧੂ ਦੀ ਸਾਨੂੰ ਬਹੁਤ ਯਾਦ ਆਉਂਦੀ ਹੈ ਇਸ ਟਾਈਮ ਵੀ, ਉਹ ਸਾਡੇ ਕੌਮ ਦਾ ਹੀਰਾ ਸੀ। ਤੇ ਸਾਡਾ ਆਹੀ ਪੈਦਲ ਯਾਤਰਾ ਦਾ ਨੌਜਵਾਨੀ ਵਾਲਾ ਸੰਦੇਸ਼ ਹੈ ਵੀ ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਸੀਂ ਕਨਵੈਂਟ ਸਕੂਲਾਂ 'ਚ ਪਾ ਤਾ, ਅਸੀਂ ਕ੍ਰਿਸਮਸ ਮਨਾ ਰਹੇ ਹਾਂ, ਬਲਕਿ ਸਾਨੂੰ ਇਹ ਸ਼ਹੀਦੀ ਦਿਹਾੜੇ ਆਪਣੇ ਹਰ ਇੱਕ ਬੱਚਿਆਂ ਨੂੰ ਸਾਡੀ ਆਹੀ ਬੇਨਤੀ ਹੈ ਵੀ ਹਰ ਇੱਕ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਜ਼ਰੂਰ ਫਤਿਹਗੜ੍ਹ ਸਾਹਿਬ ਦੀ ਯਾਤਰਾ ਕਰਾਉਣ, ਉੱਧਰ ਉਹ ਇੱਕ ਮਹਿਸੂਸ ਕਰਨ, ਬਾਣੀ ਬਾਣੇ ਨਾਲ ਜੁੜਨ ਤੇ ਅੰਮ੍ਰਿਤ ਸੰਚਾਰ ਕਰਨ, ਵੱਧ ਤੋਂ ਵੱਧ ਬਾਣੀ ਪੜ੍ਹਨ ਤੇ ਆਪਣਾ ਨਸ਼ੇ ਤਿਆਗਣ।
ਦੇਖਦੇ ਆ ਯਾਰ, ਲੋਕੀ ਜਾਂਦੇ ਨੇ, ਲੋਕੀ ਹੇਮਕੁੰਟ ਸਾਹਿਬ ਤੱਕ ਚਲੇ ਜਾਂਦੇ ਨੇ, ਤਾਂ ਅਸੀਂ ਕਿਆ ਇੱਥੇ 110 ਕਿਲੋਮੀਟਰ ਦੀ ਦੂਰੀ ਤੇ ਆਪਣੇ ਸਿੰਘਾਂ ਨੂੰ ਸਜਦਾ ਵੀ ਨਹੀਂ ਕਰ ਸਕਦੇ? ਜਦੋਂ ਵੀ ਪੰਥ ਨੂੰ, ਗ੍ਰੰਥ ਨੂੰ ਤੁਹਾਡੀ ਲੋੜ ਹੋਵੇ ਤਾਂ ਖੜ੍ਹ ਜਾਓ ਵਾਹਿਗੁਰੂ ਬਸ।
ਕਿੱਥੋਂ ਆਏ ਹੋ, ਕਿੱਥੇ ਜਾਣਾ ਆ?
ਵੀਰ ਜੀ, ਵਾਹਿਗੁਰੂ ਜੀ, ਦਾਸ ਸਰਕਾਰੇ ਖਾਲਸਾ ਜਥੇਬੰਦੀ ਯਮੁਨਾ ਨਗਰ ਤੋਂ ਸੇਵਾਦਾਰ ਜੀ।
ਯਮੁਨਾ ਨਗਰ ਤੋਂ ਹੀ ਪੈਦਲ ਚੱਲ ਕੇ ਆਏ ਹੋ?
ਹਾਂਜੀ ਵਾਹਿਗੁਰੂ ਜੀ, ਸਾਡੀ ਇਹ ਦੂਸਰੀ ਯਾਤਰਾ ਹੈ ਜੀ। ਪਹਿਲੇ ਅਸੀਂ 5 ਲੱਖ ਫੌਜਾਂ ਸੀ ਜੀ। ਇਸ ਵਾਰ ਸਾਡੇ ਨਾਲ 13 ਲੱਖ ਫੌਜ ਵਾਧਾ ਹੋ ਗਿਆ ਜੀ।
ਵਾਧਾ ਹੋ ਗਿਆ ਫਿਰ, ਹੈਂ?
ਬਾਕੀ
ਤਾਂ ਪਹਿਲੀ ਵਾਰ ਜਾ ਰਹੇ?
ਫਤਿਹਗੜ੍ਹ ਸਾਹਿਬ ਪਹਿਲੀ ਵਾਰ ਜਾ, ਹੋ ਸਕਦਾ ਪਹਿਲਾਂ ਛੋਟੀ ਉਮਰ 'ਚ ਗਏ ਹੋਵਾਂ, ਪਰ ਯਾਦ ਨਹੀਂ ਹੈ।
ਜੀ, ਜੀ, ਜੀ।
ਹਾਂਜੀ, ਹਾਂਜੀ, ਪਰ ਹੁਣ ਆਪਣੀ ਸੰਭਾਲ 'ਚ ਹੁਣ ਮੈਂ ਜਾ ਰਿਹਾ, ਉਹ ਵੀ ਪੈਦਲ ਯਾਤਰਾ ਕਰਕੇ। ਹਾਂਜੀ।
बस इस हिंद में तीर्थ है यात्रा के लिए, कटाए बाप ने बच्चे यहाँ खुदा के लिए। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਨ ਜਾ ਰਹੇ ਹਾਂ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਕਿਵੇਂ ਚਮਕੌਰ ਦੀ ਜੰਗ ਦੇ ਵਿੱਚ ਸੂਰਬੀਰਤਾ ਦੇ ਨਾਲ ਲੜਦਿਆਂ ਹੋਇਆਂ ਸ਼ਹੀਦੀ ਜਾਮ ਪੀ ਗਏ। ਤੇ ਅੱਜ ਅਸੀਂ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਚਾਲੇ ਪਾਏ, ਪਰ ਰਸਤੇ ਵਿੱਚ ਜਦੋਂ ਲੰਘੇ ਤਾਂ ਕੁਝ ਸਿੰਘ ਸਾਨੂੰ ਮਿਲੇ। ਔਰ ਇਹ ਸਿੰਘ ਜਦੋਂ ਅਸੀਂ ਦੇਖਿਆ ਕਿ ਨਾ ਕੋਲ ਗੱਡੀਆਂ, ਪੈਦਲ ਹੀ ਚੱਲ ਰਹੇ ਨੇ। ਵਾਕਿਆ ਜਦੋਂ ਕਹਿੰਦੇ ਨੇ ਕਿ ਇਸ ਜਹਾਂ ਤੇ ਇੱਕੋ ਹੀ ਤੀਰਥ ਐਸਾ ਆ ਜਿੱਥੇ ਗੱਲ ਕਰਦੇ ਆ ਕਿ ਕਟਾਏ ਬਾਪ ਨੇ ਬੱਚੇ ਖੁਦਾ ਕੇ ਲਿਏ, ਤਾਂ ਉਸ ਤੀਰਥ ਦਾ ਪੋਹ ਦੇ ਮਹੀਨੇ ਵਿੱਚ ਜਦੋਂ ਵੀ ਯਾਦ ਆਉਂਦਾ ਆ, ਅੱਖਾਂ ਨਮ ਹੋ ਜਾਂਦੀਆਂ ਨੇ।
ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦਾ ਖਿਆਲ ਆਉਂਦਾ ਏ ਤਾਂ ਉਧਰ ਨੂੰ ਆਪਣੇ ਆਪ ਹੀ ਮੂੰਹ ਹੋ ਜਾਂਦਾ ਏ। ਸੋ ਗੱਲਬਾਤ ਵੀ ਕਰਾਂਗੇ। ਵੀਰ ਤੁਸੀਂ ਦੇਖ ਸਕਦੇ ਹੋ ਤਿਆਰ ਬਰ ਤਿਆਰ ਸਾਰੇ ਸਿੰਘ ਨੇ, ਪਰ ਇਹਨਾਂ ਵਿੱਚੋਂ ਦੱਸਣਾ ਚਾਹਾਂਗੇ ਇੱਕ ਵੀਰ ਹਾਲ ਹੀ ਵਿਦੇਸ਼ ਤੋਂ ਆਏ ਨੇ, NRI ਨੇ, ਔਰ ਇੱਕ ਫੌਜੀ ਵੀਰ ਆਪਣੀ ਛੁੱਟੀ ਕੱਟਣ ਆਏ ਤਾਂ ਉਹ ਵੀ ਸ਼ਾਮਲ ਹੋਏ ਨੇ। ਕਿੰਨੀ ਮਤਲਬ ਕਿ ਕਹਿ ਸਕਦੇ ਕਿ ਇਹ ਦਿਲ ਦੇ ਵਿੱਚ ਤਾਂਘ ਹੈ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਅਕੀਦਾ ਕਰਨ ਦੀ, ਤਾਂ ਪੈਦਲ ਹੀ ਚੱਲ ਪਏ। ਔਰ ਨਾਲ ਤੁਹਾਨੂੰ ਦਿਖਾਉਣਾ ਚਾਹਾਂਗੇ ਇੱਕ ਚੀਜ਼ ਕਿ ਸੁੱਤੀਆਂ ਜ਼ਮੀਰਾਂ ਨੂੰ ਜਗਾਉਂਦੇ ਵੀ ਜਾ ਰਹੇ ਨੇ। ਜੇ ਅਸੀਂ ਗੱਲ ਕਰੀਏ ਕਿ ਇਸ ਮਹੀਨੇ ਦੇ ਵਿੱਚ ਹਰ ਹਿੰਦੂ ਸਿੱਖ ਨੂੰ ਉਸ ਕਲਗੀਧਰ ਪਾਤਸ਼ਾਹ ਜੀ ਦੇ ਸਫ਼ਰੇ ਸ਼ਹਾਦਤ ਦੇ ਦਿਨਾਂ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਉਹ ਯਾਦ ਕਰਵਾਉਂਦੇ ਵੀ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ। ਸਰਕਾਰ ਏ ਖਾਲਸਾ ਇਹਨਾਂ ਦਾ ਗਰੁੱਪ ਹੈ, ਨੌਜਵਾਨ ਨੇ ਔਰ ਹੁਣ ਜੋਸ਼ ਵੀ ਹੈ ਪੈਦਲ ਚੱਲਣ ਦਾ ਤੇ ਚੱਲ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਕਿਹੋ ਜਿਹਾ ਤੁਹਾਡੇ 'ਚ ਜਜ਼ਬਾ ਆ ਕਿ ਤੁਸੀਂ ਪੈਦਲ ਹੀ ਚੱਲ ਪੈਂਦੇ ਹੋ? ਕਿੱਥੋਂ ਆਏ ਹੋ, ਕਿੱਥੇ ਜਾਣਾ ਆ?
ਵੀਰ ਜੀ, ਵਾਹਿਗੁਰੂ ਜੀ, ਦਾਸ ਸਰਕਾਰੇ ਖਾਲਸਾ ਜਥੇਬੰਦੀ ਯਮੁਨਾ ਨਗਰ ਤੋਂ ਸੇਵਾਦਾਰ ਜੀ।
ਯਮੁਨਾ ਨਗਰ ਤੋਂ ਹੀ ਪੈਦਲ ਚੱਲ ਕੇ ਆਏ ਹੋ?
ਹਾਂਜੀ ਵਾਹਿਗੁਰੂ ਜੀ, ਸਾਡੀ ਇਹ ਦੂਸਰੀ ਯਾਤਰਾ ਹੈ ਜੀ। ਪਹਿਲੇ ਅਸੀਂ 5 ਲੱਖ ਫੌਜਾਂ ਸੀ ਜੀ। ਇਸ ਵਾਰ ਸਾਡੇ ਨਾਲ 13 ਲੱਖ ਫੌਜ ਹੈ।
ਵਾਧਾ ਹੋ ਗਿਆ ਫਿਰ, ਹੈਂ?
ਵਾਧਾ ਹੋ ਗਿਆ ਜੀ। ਬਾਕੀ ਹੋਰ ਵੀ ਸੰਗਤਾਂ ਜਿਹੜੀਆਂ ਰਹਿ ਗਈਆਂ ਨੇ, ਉਹ ਰਸਤੇ ਸਾਨੂੰ ਮਿਲਣਗੀਆਂ। ਤਾਂ
ਸੋਚਿਆ ਕਿਵੇਂ ਮਨ ਦੇ ਵਿੱਚ ਕਿ ਪੈਦਲ ਹੀ ਯਾਤਰਾ ਕਰਕੇ
ਵਾਹਿਗੁਰੂ ਜੀ, ਮਨ ਦੇ ਵਿੱਚ ਸੋਚ ਤੇ ਕਾਫੀ ਟਾਈਮ ਤੋਂ ਸੀਗੀ। ਇਕੱਲਾ ਵੀ ਬੰਦਾ ਜਾ ਸਕਦੇ ਹਾਂ ਆਪਾਂ। ਪਹਿਲੇ ਆਪਾਂ ਚਲੋ ਛੋਟੀ ਯਾਤਰਾ ਦੀ ਪਲਾਨ ਬਣਾਇਆ, ਸਾਡੇ ਨਾਲ ਹੀ ਕਪਾਲ ਮੋਚਨ ਆ ਗੁਰਦੁਆਰਾ ਸਾਹਿਬ ਜੀ। ਤਾਂ ਉੱਥੇ ਚਲੋ ਦੱਸਣ ਯੋਗ ਨਹੀਂ, ਪਰ ਦੱਸ ਹੀ ਦਿੰਦੇ ਆ ਕਿ ਯਾਤਰਾ ਆਪਾਂ ਉੱਥੇ ਵੀ ਕਰਦੇ ਸੀ, ਸਵੇਰੇ ਨਿਕਲਣਾ ਘਰੋਂ, ਚਲੋ ਯਾਤਰਾ ਕਰਨੀ। ਤਾਂ ਐਵੇਂ ਹੀ ਫਿਰ ਆਪਾਂ ਫੁਰਨਾ ਫੁੱਟਿਆ ਕਿ ਚਲੋ ਦੇਖਦੇ ਆ ਯਾਰ, ਲੋਕੀ ਜਾਂਦੇ ਨੇ, ਲੋਕੀ ਹੇਮਕੁੰਟ ਸਾਹਿਬ ਤੱਕ ਚਲੇ ਜਾਂਦੇ ਨੇ, ਤਾਂ ਅਸੀਂ ਕਿਆ ਇੱਥੇ 110 ਕਿਲੋਮੀਟਰ ਦੀ ਦੂਰੀ ਤੇ ਆਪਣੇ ਸਿੰਘਾਂ ਨੂੰ ਸਜਦਾ ਵੀ ਨਹੀਂ ਕਰ ਸਕਦੇ? ਬਿਲਕੁਲ। ਤਾਂ ਉਹਦੇ ਲਈ ਬਾਕੀ ਮੈਂ ਥੋੜਾ ਭਾਵੁਕ ਹੋ ਜਾਂਦਾ, ਤੇ ਇਸ ਕਰਕੇ ਬਾਕੀ ਸੰਗਤਾਂ ਨੂੰ ਇਹੀ ਮੈਸੇਜ ਦਿੰਦੇ ਆ ਕਿ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ ਜੀ, ਗੁਰੂ ਵਾਲੇ ਬਣੋ। ਤਾਂ ਜਦੋਂ ਵੀ ਪੰਥ ਨੂੰ, ਗ੍ਰੰਥ ਨੂੰ ਤੁਹਾਡੀ ਲੋੜ ਹੋਵੇ ਤਾਂ ਖੜ ਜਾਓ ਵਾਹਿਗੁਰੂ। ਬਸ ਇੰਨੀ ਕਰੀ ਬੇਨਤੀ ਹੈ। ਔਰ ਮੇਰੀ ਆਪਣੀ ਸਾਰੀ ਜਥੇਬੰਦੀ ਨੂੰ ਇਹੀ ਬੇਨਤੀ ਹੈ ਕਿ ਸਾਰੇ ਸਿੰਘ, ਮੋਸਟਲੀ ਸਾਰੇ ਅੰਮ੍ਰਿਤਧਾਰੀ ਨੇ, ਅੰਮ੍ਰਿਤਧਾਰੀ, ਅੰਮ੍ਰਿਤ ਛਕੋ ਤਾਂ ਸਿੰਘ ਸਜੋ। ਤਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਿੰਘਾਂ ਨੂੰ ਜ਼ਰੂਰ ਸਜਦਾ ਕਰਨ, ਆਪਣੇ ਪਰਿਵਾਰ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਜਾਇਆ ਕਰੋ, ਦਰਸ਼ਨ ਕਰਾਇਆ ਕਰੋ ਕਿ ਬਈ ਉਹਨਾਂ ਨੇ ਕੀ ਕੀ ਨਹੀਂ ਸਾਡੇ ਲਈ ਕੀਤਾ। ਜੇਕਰ ਦਸ਼ਮੇਸ਼ ਨਾ ਹੁੰਦਾ ਤਾਂ ਬਸ ਪਤਾ ਹੀ ਹੈ ਤੁਹਾਨੂੰ ਕਿ ਕੀ ਹੋਣਾ ਸੀ ਇਸ ਦੇਸ਼ ਦਾ।
ਵਾਹਿਗੁਰੂ।
ਸੋ ਇਹ ਵੀਰ ਸਾਡੇ ਨਾਲ ਮੌਜੂਦ ਹੈ ਜਿਹੜੇ ਕਿ ਵਿਦੇਸ਼ ਤੋਂ ਆਏ ਨੇ। ਦੇਖੋ, ਇਹ ਵੀ ਤਿਆਰ ਬਰ ਤਿਆਰ ਹੋ ਕੇ ਨਾਲ ਚੱਲ ਰਹੇ ਵੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਇਹ ਜਿਹੜੇ ਵੀਰਾਂ ਨੇ ਪਿਛਲੇ ਸਾਲ ਜੇ ਸ਼ੁਰੂ ਕੀਤਾ ਤੇ ਅਗਲੇ ਸਾਲ ਹੁਣ ਤੁਹਾਨੂੰ ਵੀ ਨਾਲ ਲੈ ਲਿਆ?
ਹਾਂਜੀ ਜੀ, ਮਨ 'ਚ ਸੀਗਾ ਸੇਵਾ ਦਾ ਤੇ ਬਾਬਾ ਜੀ ਨੇ ਸੇਵਾ ਲੈ ਲਈ ਤੇ ਬਹੁਤ ਵਧੀਆ ਲੱਗ ਰਿਹਾ।
ਕਿਵੇਂ ਮਨ ਹੋਇਆ ਇਹਨਾਂ ਨਾਲ ਚੱਲਣ ਦਾ?
ਬਸ ਜੀ, ਸੇਵਾ ਕਰਨੀ ਸੀਗੀ, ਤੁਰ ਪਏ, ਰਾਹ ਪੈ ਗਏ।
ਵਿਚਾਰ ਕਿਵੇਂ ਫੁਰਨਾ ਕਿਵੇਂ ਫੁੱਟਿਆ?
ਦੇਖੋ ਜੀ, ਉਹਦੇ 'ਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਿੱਖ ਇਤਿਹਾਸ ਨਾਲ ਅਸੀਂ ਜੁੜੇ ਹੋਏ ਹਾਂ ਤੇ ਸਿੱਖੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਤਾਂ।
ਗੱਲਬਾਤ ਇਹਨਾਂ ਨਾਲ ਚੱਲਦੀ ਸੀ, ਇਹਨਾਂ ਦੇ ਘਰ ਗਏ ਜਾਂ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਅਸੀਂ ਚੱਲੇ ਆ?
ਨਹੀਂ ਜੀ, ਮੇਰੇ ਨਾਲ ਸੀਗੇ, ਚੈਰੀ ਨਾਲ ਹੁੰਦੇ ਨੇ ਹਮੇਸ਼ਾ ਮੇਰੇ ਨਾਲ, ਤੇ ਉਹਨਾਂ ਕਰਕੇ ਫਿਰ ਉਹਨਾਂ ਨੇ ਵੀ ਕਿਹਾ ਜੀ ਚਲੋ ਜੀ, ਤੇ ਅਸੀਂ ਚੱਲ ਤੁਰ ਪਏ ਉਹਦੇ ਨਾਲ। ਹਾਂਜੀ, ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ।
ਫਸਟ ਟਾਈਮ ਚੱਲੇ ਹੋ ਪੈਦਲ?
ਫਸਟ ਟਾਈਮ ਚੱਲੇ ਆ ਪੈਦਲ।
ਤਾਂ ਗੱਡੀਆਂ ਤੇ ਜਾਂਦੇ ਹੋਵੋਗੇ।
ਨਹੀਂ, ਮੈਂ ਜਾ ਹੀ ਫਸਟ ਟਾਈਮ ਰਿਹਾ ਜੀ।
ਅੱਛਾ, ਕਿੰਨੇ ਸਾਲ ਹੋ ਗਏ ਵਿਦੇਸ਼ ਦੀ ਧਰਤੀ ਤੇ?
ਮੈਨੂੰ 20 ਸਾਲ ਤੋਂ ਉੱਪਰ ਹੋ ਗਏ ਜੀ ਉੱਥੇ।
ਠੀਕ ਹੈ।
ਹਾਂਜੀ, ਤੇ ਉੱਥੇ ਰਹਿ ਰਹੇ ਹਾਂ।
ਕਿੰਨੇ ਸਾਲਾਂ ਬਾਅਦ ਆਏ ਹੁਣ?
ਨਹੀਂ, ਹੁਣ ਮੈਂ ਵੈਸੇ ਆਉਂਦਾ ਰਹਿਣਾ ਵਾਂ। ਹਾਂਜੀ, ਚੱਕਰ ਲੱਗਦਾ ਰਹਿੰਦਾ, ਪਰਮਾਤਮਾ ਦੀ ਮਿਹਰ ਹੈ ਤੇ
ਫਤਿਹਗੜ੍ਹ ਸਾਹਿਬ ਪਹਿਲੀ ਵਾਰ ਜਾ ਰਹੇ?
ਫਤਿਹਗੜ੍ਹ ਸਾਹਿਬ ਪਹਿਲੀ ਵਾਰ ਜਾ, ਹੋ ਸਕਦਾ ਪਹਿਲਾਂ ਛੋਟੀ ਉਮਰ 'ਚ ਗਏ ਹੋਵਾਂ, ਪਰ ਯਾਦ ਨਹੀਂ ਹੈਗਾ। ਹਾਂਜੀ ਹਾਂਜੀ, ਪਰ ਹੁਣ ਆਪਣੀ ਸੰਭਾਲ 'ਚ ਹੁਣ ਮੈਂ ਜਾ ਰਿਹਾ, ਉਹ ਵੀ ਪੈਦਲ ਯਾਤਰਾ ਕਰਕੇ। ਹਾਂਜੀ, ਔਰ ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ ਹਾਂਜੀ।
ਕਿੰਨਾ ਸਫ਼ਰ ਤੈਅ ਕਰ ਲਿਆ?
ਤੇ ਇਸ ਟਾਈਮ 35 ਕਿਲੋਮੀਟਰ ਹੋ ਗਿਆ ਜੀ, ਬਾਕੀ ਅੱਗੇ ਹੋਰ ਆ। ਬਾਕੀ ਤੁਹਾਡੇ ਚੈਨਲ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਦੇ ਬਚਨ ਆ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੁ ਨਾ ਛਾਡੈ ਖੇਤ। ਸਾਡਾ ਇੱਕ ਕੌਮ ਦਾ ਸੂਰਮਾ ਬਾਈ ਦੀਪ ਸਿੱਧੂ ਨੇ ਇੱਕ ਗੱਲ ਆਖੀ ਸੀ ਵੀ ਇਹ ਚਿਣਿੰਗ ਹੁੰਦੀ ਹੈ, ਕਿਸੇ ਦੇ ਅੰਦਰ ਉੱਠ ਜਾਂਦੀ ਹੈ। ਜਿਸ ਤਰ੍ਹਾਂ ਵੀਰ ਦੇ ਅੰਦਰ ਇੱਕ ਚਿਣਿੰਗ ਉੱਠੀ ਹੈ, ਰਾਤੋਂ ਰਾਤ ਕਈ ਵਾਰ ਕਹਿਣਾ ਜ਼ੀਰੋ ਤੋਂ ਹੀਰੋ ਬਣ ਜਾਂਦੇ ਆ। ਬਾਈ ਦੀਪ ਸਿੱਧੂ ਦੀ ਸਾਨੂੰ ਬਹੁਤ ਯਾਦ ਆਉਂਦੀ ਹੈ ਇਸ ਟਾਈਮ ਵੀ, ਉਹ ਸਾਡੇ ਕੌਮ ਦਾ ਹੀਰਾ ਸੀ। ਤੇ ਸਾਡਾ ਆਹੀ ਪੈਦਲ ਯਾਤਰਾ ਦਾ ਨੌਜਵਾਨੀ ਵਾਲਾ ਸੰਦੇਸ਼ ਹੈ ਕਿ ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਸੀਂ ਕਨਵੈਂਟ ਸਕੂਲਾਂ 'ਚ ਪਾ ਤਾ, ਅਸੀਂ ਕ੍ਰਿਸਮਸ ਮਨਾ ਰਹੇ ਹਾਂ, ਬਲਕਿ ਸਾਨੂੰ ਇਹ ਸ਼ਹੀਦੀ ਦਿਹਾੜੇ ਆਪਣੇ ਹਰ ਇੱਕ ਬੱਚਿਆਂ ਨੂੰ ਸਾਡੀ ਆਹੀ ਬੇਨਤੀ ਹੈ ਵੀ ਹਰ ਇੱਕ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਜ਼ਰੂਰ ਫਤਿਹਗੜ੍ਹ ਸਾਹਿਬ ਦੀ ਯਾਤਰਾ ਕਰਾਉਣ, ਉੱਧਰ ਉਹ ਇੱਕ ਮਹਿਸੂਸ ਕਰਨ, ਬਾਣੀ ਬਾਣੇ ਨਾਲ ਜੁੜਨ ਤੇ ਅੰਮ੍ਰਿਤ ਸੰਚਾਰ ਕਰਨ, ਵੱਧ ਤੋਂ ਵੱਧ ਬਾਣੀ ਪੜ੍ਹਨ ਤੇ ਆਪਣਾ ਨਸ਼ੇ ਤਿਆਗਣ।
ਸੋ ਫੌਜੀ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਜੋਤ ਸਿੰਘ, ਸਰਕਾਰੀ ਖਾਲਸਾ ਜਥੇਬੰਦੀ ਜਗਾਧਰੀ।
ਜੀ।
ਮੈਂ ਫਸਟ ਟਾਈਮ ਇਹਨਾਂ ਆਪਣਾ ਸਿੰਘਾਂ ਨਾਲ ਪੈਦਲ ਜਾ ਰਿਹਾ ਯਾਤਰਾ ਤੇ। ਮੈਂ 17 ਸਾਲ ਨੌਕਰੀ ਕਰਕੇ ਪੈਨਸ਼ਨ ਆਇਆ ਹਾਲ ਫਿਲਹਾਲ ਹੀ। ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਮੈਂ ਮਤਲਬ ਕਿ ਆਪਣੇ ਇੰਨੇ ਬਿਜ਼ੀ ਸਮੇਂ ਦੇ ਵਿੱਚ ਸਿੰਘਾਂ ਦੇ ਇੱਕ ਉਪਰਾਲੇ ਸਦਕਾ ਮਤਲਬ ਜਾ ਪਾ ਰਿਹਾ। ਤੇ ਮੇਰਾ ਕਹਿਣਾ ਇਹੀ ਹੈ ਕਿ ਇਹ ਦਿਨਾਂ ਦੇ ਵਿੱਚ ਆਪਾਂ ਆਪਣੇ ਸਾਰੇ ਜਿੰਨੇ ਵੀ ਨਿੱਜੀ ਕੰਮ ਨੇ, ਉਹਨਾਂ ਨੂੰ ਤਿਆਗ ਕੇ ਆਪਣੇ ਧਰਮ ਦੇ ਬਾਰੇ ਸੋਚੀਏ, ਆਪਣੇ ਬੱਚਿਆਂ ਨੂੰ ਲੈ ਕੇ ਜਾਈਏ, ਬੱਚਿਆਂ ਨੂੰ ਸਿਖਾਈਏ ਕਿ ਆਪਣੇ ਮਤਲਬ ਕਿ ਕੁਰਬਾਨੀਆਂ ਕਿੰਨੀਆਂ ਹੋਈਆਂ ਉਹਦੇ ਬਾਰੇ।
ਸਾਡੇ ਕੋਲ ਤਾਂ ਇੰਨਾ ਵੱਡਾ ਇਤਿਹਾਸ ਹੈ ਜੋ
ਬਹੁਤ ਵੱਡਾ ਇਤਿਹਾਸ ਹੈ ਜੀ। ਆਪਾਂ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਏ ਤਾਂ ਬਹੁਤ ਮਤਲਬ ਕਿ ਸਮਾਂ ਲੱਗ ਜੂਗਾ, ਫਿਰ ਵੀ ਜਿੰਨਾ ਕੁ ਹੋ ਸਕੇ ਆਪਾਂ ਆਪਣੇ ਬੱਚਿਆਂ ਨੂੰ ਉਸ ਬਾਰੇ ਜਾਗਰੂਕ ਕਰੀਏ।
ਤੇ ਬੱਚਿਆਂ ਨੂੰ ਥੋੜਾ ਆਪਣਾ ਨਸ਼ਿਆਂ ਤੋਂ ਬਚਾਉਣ ਦਾ ਵੀ ਬਹੁਤ ਵੱਡਾ ਇੱਕ ਉਹ ਹੈ ਜੀ, ਆਪਣੇ ਵਾਸਤੇ ਚੈਲੰਜ ਹੈ, ਕਿਉਂਕਿ ਹਾਲ ਫਿਲਹਾਲ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਜੋ ਕਿ ਨਸ਼ੇ ਦੇ ਕਾਰਨ ਮਤਲਬ ਆਪਣੇ ਅਕਾਲ ਚਲਾਣਾ ਕਰ ਗਏ, ਜਿਹਦੇ ਪਿੱਛੇ ਮਾਪਿਓ ਔਰ ਉਹਨਾਂ ਦੇ ਬੱਚੇ ਤੱਕ ਪਰੇਸ਼ਾਨ ਹੋ ਰਹੇ ਆ। ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਡੇ ਨਾਲ ਕਿਆ ਜਥੇਬੰਦੀ ਦੇ ਨਾਲ ਵੱਧ ਤੋਂ ਵੱਧ ਆਪਣੇ ਏਰੀਏ ਦੇ ਸਿੰਘ ਜੁੜਨ, ਜਿਹਦੇ ਨਾਲ ਪਤਾ ਲੱਗੂਗਾ ਬੱਚਿਆਂ ਨੂੰ ਕਿ ਹਾਂ, ਆਪਣੇ ਜਥੇਬੰਦੀ ਕੀ ਕਰ ਰਹੀ ਹੈ। ਤੇ ਜੀ ਬਾਕੀ ਜ਼ਿਆਦਾ ਨਾ ਬੋਲਦੇ ਹੋਏ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਹਰ ਕਿਸੇ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੈਦਲ ਚੱਲ ਰਹੇ ਹੋ, ਥੱਕ ਵੀ ਜਾਂਦੇ ਹੋਗੇ, ਕਿੱਥੇ ਰੁਕਦੇ ਹੋ, ਕਿੰਨੇ ਟਾਈਮ 'ਚ ਪਹੁੰਚਣਾ?
ਨਹੀਂ ਜੀ, ਮੈਂ ਤਾਂ ਵੈਸੇ ਰੁਕਣਾ ਨਹੀਂ ਚਾਹੁੰਦਾ, ਪਰ ਮੇਰਾ ਤਾਂ ਜੀ ਚਲੋ ਫੌਜ ਦਾ ਐਕਸਪੀਰੀਅੰਸ ਹੈ, ਪਰ ਸਾਡੇ ਨਾਲ ਕੁਝ ਬਜ਼ੁਰਗ ਵੀ ਹੈਗੇ ਆ, ਉਹਨਾਂ ਕਰਕੇ ਥੋੜਾ ਜਿਹਾ ਰੁਕਣਾ ਪੈਂਦਾ ਹੈ ਜੀ ਵੈਸੇ। ਬਾਕੀ ਬਹੁਤ ਵਧੀਆ ਹੈ ਜੀ, ਮਹਾਰਾਜ ਦੀ ਇੰਨੀ ਕਿਰਪਾ ਹੈ ਕਿ ਨਹੀਂ ਜੀ, ਸਾਨੂੰ ਥਕਾਵਟ ਨਹੀਂ ਹੋਈ ਬਿਲਕੁਲ ਵੀ।
ਬਿਲਕੁਲ, ਵੀਰ ਜੀ ਨਾਲ ਗੱਲ ਕਰਾਂਗੇ ਹੁਣ, ਜਿਹੜੇ ਨਾਲ ਨਾਲ ਇਹ ਸਪੀਕਰ ਲੈ ਕੇ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਹਿਣਾ ਹੈ, ਨਾਲ ਲੈ ਕੇ ਚੱਲ ਰਹੇ ਹੋ?
ਇਹ ਜੀ ਆਪਾਂ ਬਹੁਤ ਵਧੀਆ ਹੈ ਜੀ, ਇਹ ਜਿੱਦਾਂ ਕਿ ਕੀਰਤਨ ਸੁਣੀਦਾ ਹੈ ਜੀ, ਕਥਾ ਲਾ ਲਈ ਦੀ ਹੈ ਜੀ।
ਅੱਛਾ ਜੀ।
ਕਈ ਵਾਰ ਮਨ ਇੱਧਰ ਉੱਧਰ ਭਟਕਦਾ ਹੈ ਜੀ, ਉਹ ਫਿਰ ਭਟਕਣ ਨਹੀਂ ਦਿੰਦਾ ਜੀ।
ਓਕੇ। ਤੇ ਜਿਹੜਾ ਕਹਿ ਸਕਦੇ ਸਫ਼ਰ ਆ, ਉਹ ਵੀ ਛੇਤੀ ਤੈਅ ਹੋ ਕਿੰਨੇ ਕਿਲੋਮੀਟਰ ਚੱਲਦੇ ਹੋ ਤੇ ਫਿਰ ਕਿਵੇਂ ਰੁਕਦੇ ਹੋ, ਕਿੰਨੇ ਦਿਨਾਂ 'ਚ ਪਹੁੰਚਣਾ ਹੈ?
ਹਾਂ, ਬਹੁਤ ਵਧੀਆ, ਪਤਾ ਹੀ ਨਹੀਂ ਲੱਗ ਰਿਹਾ ਜੀ। ਇਹੀ 25-30 ਕਿਲੋਮੀਟਰ ਚੱਲ ਕੇ ਰੁਕ ਜੀਦਾ ਜੀ। ਥੋੜਾ ਸਟੇ ਕਰਕੇ ਘੰਟੇ ਡੇਢ ਦਾ ਫਿਰ ਚੱਲ ਪਈਦਾ। ਹੁਣ ਇੱਥੋਂ ਮੰਜੀ ਸਾਹਿਬ ਰੁਕਣਾ ਜੀ ਜਾ ਕੇ। ਅਗਲੇ ਦਿਨ ਤਾਂ 25-25 ਕਿਲੋਮੀਟਰ ਕਰਕੇ ਇੱਕ ਇੱਕ ਦਿਨ ਨਿਕਲਣਾ ਜੀ। ਅੱਜ ਤਾਂ ਲੱਗ ਜਾਣਗੇ ਜੀ ਢਾਈ ਕੁ ਦਿਨ ਜੀ।
ਦਿਨਾਂ 'ਚ ਪਹੁੰਚਣਾ? ਢਾਈ ਕੁ ਦਿਨ ਲੱਗ ਜਾਣਗੇ।
ਹਾਂਜੀ, ਕਿਉਂ ਪਹਿਲੇ ਦਿਨ ਤਾਂ ਬੰਦਾ 50 ਕਿਲੋਮੀਟਰ ਚੱਲ ਪੈਂਦਾ, ਅਗਲੇ ਦਿਨ ਫਿਰ।
ਕੱਲ੍ਹ ਨਹੀਂ, ਪਰਸੋਂ ਤੁਸੀਂ ਸ਼ਾਮ ਨੂੰ ਪਹੁੰਚੋਗੇ?
ਪਰਸੋਂ ਸਵੇਰੇ ਵੀ ਪਹੁੰਚ ਸਕਦੇ ਹਾਂ, ਦੁਪਹਿਰ ਤੱਕ ਪਹੁੰਚ ਸਕਦੇ ਹਾਂ ਜੀ। ਹਾਂਜੀ।
ਬਿਲਕੁਲ, ਤੇ ਜਿਹੜੇ ਵੀਰ ਸਾਡੇ ਨਾਲ ਹੈਗੇ ਨੇ, ਬਿਲਕੁਲ, ਤਾਂ ਤੁਸੀਂ ਤਾਂ ਪਹਿਲੀ ਵਾਰੀ ਚੱਲੇ ਹੋ, ਉੱਥੋਂ ਹੀ ਰਹਿਣ ਵਾਲੇ ਹੋ ਨਾ, ਤੁਹਾਡੇ ਗੋਡੇ ਜਾਂ ਫਿਰ ਕਹਿ ਸਕਦੇ ਵਗੈਰਾ ਤਾਂ ਨਹੀਂ ਪਏ?
ਨਹੀਂ ਜੀ, ਉਹ ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ। ਕੋਈ ਉਹ ਨਹੀਂ ਹੈਗਾ, ਥੋੜੀ ਮੋਟੀ ਥਕਾਵਟ ਹੁੰਦੀ ਹੈ, ਕਿਉਂਕਿ ਕਦੀ ਇੰਨਾ ਤੁਰੇ ਨਹੀਂ ਹੈਗੇ।
ਐਕਸਪੀਰੀਅੰਸ ਹੈ।
ਹਾਂਜੀ ਹਾਂਜੀ, ਤੇ ਲੇਕਿਨ ਠੀਕ ਹੈ, ਬਹੁਤ ਵਧੀਆ। ਹਾਂਜੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਅੱਗੇ ਆਓ ਤੁਸੀਂ ਸਿੰਘਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੋਗੇ, ਜਦੋਂ ਅਸੀਂ ਆਪਣੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇੱਕ ਵੱਖਰਾ ਹੀ ਜੋਸ਼ ਆ ਜਾਂਦਾ ਆ, ਜਿਵੇਂ ਹੁਣ ਤੁਹਾਨੂੰ ਪੈਦਲ ਚੱਲਣ ਦਾ ਜੋਸ਼ ਆ ਗਿਆ ਕਿ ਤੁਸੀਂ ਇਹ ਵੀ ਨਹੀਂ ਸੋਚਿਆ ਕਿ ਹਨਾ ਥੱਕ ਜਾਂਗੇ, ਕਿਵੇਂ ਪਹੁੰਚਾਂਗੇ, ਤੇ ਚੱਲ ਪਏ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਦੇਖੋ ਜੀ, ਆਪਾਂ ਨੇ ਮਹਾਰਾਜ ਨੇ ਸਾਡੇ ਬਲੱਡ ਲਾਈਨ ਅੰਦਰ ਇਹ ਚੀਜ਼ ਰੱਖੀ ਹੈ। ਛੋਟੇ ਸਾਹਿਬਜ਼ਾਦੇ ਦੇਖੋ, ਸਾਡੀ ਉਮਰ 'ਚ ਦੇਖੋ, ਕਹਿਣ ਨੂੰ ਛੋਟੇ ਸੀਗੇ, ਪਰ ਉਹਨਾਂ ਨੇ ਜਿਹੜੇ ਉਹਨਾਂ ਦੇ ਕੰਮ ਸੀ, ਸਾਕੇ ਸੀ, ਉਹ ਵੱਡੇ ਸੀ। ਕਹਿਣ ਨੂੰ ਉਹਨਾਂ ਦੀ ਉਮਰ ਬੜੀ ਘੱਟ ਸੀ, ਪਰ ਜੇ ਦੇਖਿਆ ਜਾਵੇ ਤੇ ਲਾਡਲੀ ਫੌਜ ਜਿਹੜਾ ਸਾਨੂੰ ਨਾਮ ਕਿਹਾ ਜਾਂਦਾ ਹੈ, ਫੌਜਾਂ ਨੂੰ ਕਹਿੰਦਾ, ਉਹ ਉਹਨਾਂ ਦੇ ਵੱਲੋਂ ਸਾਨੂੰ ਮਿਲਿਆ ਵਾ। ਤੇ ਇਹੀ ਕਹਾਂਗੇ ਕਿ ਆਪਣੇ ਜਿੰਨੇ ਵੀ ਸਿੰਘ ਹੈਗੇ ਨੇ, ਨਸ਼ੇ ਪੱਤੇ ਤੋਂ ਦੂਰ ਰਹੋ ਜੀ ਤੇ ਆਪਣਾ ਬਾਣੀ ਬਾਣੇ ਨਾਲ ਜੁੜੋ, ਆਪਣੇ ਪੰਥ ਦੇ ਬਾਰੇ ਸੋਚੋ। ਪਹਿਲਾਂ
ਸਿੱਖੀ 'ਚ ਗਿਰਾਵਟ ਬਹੁਤ ਜ਼ਿਆਦਾ ਆ ਗਈ।
ਜੀ ਜੀ, ਪਹਿਲਾਂ ਹੀ ਬਹੁਤ ਹੀ ਆਪਾਂ ਕਾਫੀ ਪ੍ਰੋਬਲਮ ਜੇ ਤੁਸੀਂ ਕਹਿ ਸਕਦੇ ਹੋ, ਜੇ ਦੇਖੀਏ, ਜੇ ਲਾਗੇ ਤੱਕ ਨਜ਼ਰ ਮਾਰੀ, ਸਭ ਨੂੰ ਪਤਾ ਹੀ ਹੈ ਵੀ ਆਪਾਂ ਆਪਣੀ ਸਿੱਖੀ ਵੱਲ ਰਹਿ ਕੇ ਜੇ ਯੂਨਿਟੀ ਚ ਰਹਾਂਗੇ ਤਾਂ ਅਸੀਂ ਬਚ ਸਕਦੇ ਹਾਂ, ਨਹੀਂ ਤਾਂ ਸਰਕਾਰਾਂ ਸਾਡੀ ਪਹਿਲਾਂ ਵੀ ਦੁਸ਼ਮਣ ਸੀ, ਹੁਣ ਵੀ ਹੈਗੀਆਂ ਨੇ। ਤੇ ਇਹੀ ਕਹਾਂਗਾ ਵੀ ਬਾਣੀ ਬਾਣੇ ਨਾਲ ਜੁੜੋ, ਤਿਆਰ ਬਰ ਤਿਆਰ ਰਹੋ ਤੇ ਆਪਣਾ ਬਾਕੀ ਮਹਾਰਾਜ ਭਲੀ ਕਰਨਗੇ।
ਕੋਸ਼ਿਸ਼ ਕੀਤੀ ਪੈਦਲ ਚੱਲਣ ਦੀ ਕਿ ਹਰ ਸਾਲ ਇਦਾਂ ਹੀ ਫਿਰ ਬਕਾਇਦਾ ਕੀਤਾ ਜਾਏਗਾ?
ਬਿਲਕੁਲ ਬਿਲਕੁਲ, ਮਹਾਰਾਜ ਅੱਗੇ ਅਰਦਾਸ ਕਰਾਂਗੇ ਜੀ, ਬਾਬਾ ਫਤਿਹ ਸਿੰਘ ਜੀ ਅੱਗੇ, ਕਿ ਐਤਕੀ 13 ਲੱਖ ਫੌਜ ਹੈ, ਅਗਲੀ ਵਾਰ ਹੋਰ ਇਸ ਤੋਂ ਜ਼ਿਆਦਾ ਵਧਾਈਏ। ਇਹ ਤੇ ਮਹਾਰਾਜ ਨੇ ਆਪ ਕਰਵਾਉਣੀ ਹੈ। ਦੇਖੋ ਜੀ, ਕਰਮ ਕਰਾਵਣ ਕਾ ਭਏ ਦੂਸਰਾ ਨਾ ਹੈ ਕੋਈ, ਮਹਾਰਾਜ ਕਰਾਉਂਦੇ ਨੇ ਸਾਰਾ ਕੁਝ। ਆਪਾਂ ਤਾਂ ਮੋਹਰੇ ਆ ਜੀ, ਦੇਖੋ। ਠੀਕ ਹੈ, ਤੇ ਕਠਪੁਤਲੀ ਉਹਨਾਂ ਦੀ, ਤੇ ਜਿੱਦਾਂ ਉਹ ਚਲਾਉਣਗੇ ਆਪਾਂ ਨੇ ਇਦਾਂ ਚੱਲਣਾ ਵੇ। ਤੇ ਮਹਾਰਾਜ ਨੇ ਜੇ ਸੁੱਖ ਰੱਖਿਆ, ਕਿਰਪਾ ਹੋਈ ਮਹਾਰਾਜ ਦੀ ਅੱਗੇ, ਤੇ ਅਗਲੀ ਵਾਰ ਹੋਰ ਵੱਧ ਫੌਜ ਲੈ ਕੇ ਆਵਾਂਗੇ, ਮਹਾਰਾਜ ਕਿਰਪਾ ਕਰੇ।
ਜੀ ਬਿਲਕੁਲ। ਵੀਰ, ਫਿਰ ਅੱਜ ਇਸ ਵਾਰ ਕਿੰਨਾ ਕੁ ਵਾਧਾ ਹੋਇਆ, ਮਤਲਬ ਕਿ ਪਿਛਲੇ ਨਾਲੋਂ ਇਸ ਵਾਰ ਦਾ ਐਕਸਪੀਰੀਅੰਸ ਕਿਵੇਂ ਦਾ ਲੱਗਾ?
ਵਾਹਿਗੁਰੂ ਜੀ, ਇਸ ਵਾਰ ਡਬਲ ਸੰਗਤ ਆਈ ਹੈ ਤੇ ਆਪਾਂ ਗੁਰੂ ਸਾਹਿਬ ਦੇ ਅੱਗੇ ਇਹੀ ਬੇਨਤੀ ਕਰਾਂਗੇ ਕਿ ਆਪਣੇ ਇਲਾਕੇ ਦੀ ਸੰਗਤਾਂ ਨੂੰ, ਚਲੋ ਵੈਸੇ ਤਾਂ ਸਾਰੇ ਜਾਗਰੂਕ ਨੇ, ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਜ਼ਿਆਦਾ ਜਾਗਰੂਕ ਕਰੀਏ। ਘੱਟ ਤੋਂ ਘੱਟ ਨਾ ਨਾ ਕਰਦੇ ਵੀ ਘੱਟ ਤੋਂ 50 ਬੰਦੇ ਤਾਂ ਅਸੀਂ ਅਗਲੀ ਵਾਰ ਆਵੀਏ ਗੁਰੂ ਸਾਹਿਬ।
ਮਨ ਦੇ ਵਿੱਚ ਇਹ ਧਾਰੀ ਹੋਈ ਹੈ ਕਿ 50 ਬੰਦੇ ਨਹੀਂ, 100 ਬੰਦੇ ਲੈ ਕੇ ਚੱਲਾਂਗੇ।
ਹਾਂਜੀ ਹਾਂਜੀ, 50 ਬੰਦੇ, 100 ਬੰਦੇ ਕਿ ਉੱਥੇ ਦਿਖਾਈਏ ਉਹਨਾਂ ਨੂੰ ਵੀ ਜਾਓ ਤੁਸੀਂ ਜਾ ਕੇ। ਕਈ ਬੰਦੇ ਕਹਿੰਦੇ ਨੇ ਕਿ ਜੋੜ ਮੇਲੇ ਤੋਂ ਬਾਅਦ ਜਾਂਦੇ ਹਾਂ ਅਸੀਂ। ਉਹਨਾਂ ਨੂੰ ਜੋੜ ਮੇਲਾ ਹੀ ਤਾਂ ਦਿਖਾਣਾ ਹੈ ਕਿ ਉੱਥੇ ਜਿਹੜਾ ਵੈਰਾਗ, ਉੱਥੇ ਬੱਚਿਆਂ ਨੇ ਕਿਵੇਂ ਸ਼ਹਾਦਤਾਂ ਦਿੱਤੀਆਂ, ਕੀ ਕੀ ਉਸ ਥਾਂ ਤੇ ਬੀਤੀ, ਉਹ ਮਾਹੌਲ ਸਾਰਾ ਕ੍ਰੀਏਟ ਹੋ ਜਾਂਦਾ ਉੱਥੇ। ਉੱਥੇ ਜਾ ਕੇ ਜਾਓਗੇ ਤਾਂ ਹੀ ਪਤਾ ਲੱਗੇਗਾ, ਖਾਲੀ ਸੋਸ਼ਲ ਮੀਡੀਆ ਤੇ ਰਹਿ ਕੇ ਕੁਝ ਨਹੀਂ ਹੋਣਾ। ਵਾਹਿਗੁਰੂ, ਸਹੀ ਗੱਲ ਹੈ, ਵੀਰ ਕਹਿ ਰਿਹਾ ਕਿ ਆਪਣੇ ਨਿੱਜੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢੋ, ਸਮਾਂ ਕਿਸੇ ਕੋਲ ਨਹੀਂ ਹੈ। ਸਮਾਂ ਕੱਢੋ, ਆਪਣੇ ਲਈ ਕੱਢੋ, ਆਪਣੇ ਪੰਥ ਲਈ ਕੱਢੋ, ਆਪਣੇ ਗ੍ਰੰਥ ਲਈ ਕੱਢੋ, ਤਾਂ ਸਫਲ ਹੋ ਫਿਰ ਤੁਸੀਂ ਬਸ। ਗੁਰੂ ਸਾਹਿਬ ਆਪ ਹੀ ਕਿਰਪਾ ਕਰ ਦੇਣਗੇ।
ਧੰਨਵਾਦ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਇਹ ਪੋਹ ਦੇ ਦਿਨਾਂ ਦੇ ਵਿੱਚ ਹਰ ਕੋਈ, ਕੋਈ ਪੈਦਲ, ਕੋਈ ਮੋਟਰਸਾਈਕਲ ਤੇ, ਕੋਈ ਗੱਡੀਆਂ ਤੇ ਜਿਹੜਾ ਕਿ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਜਾ ਕੇ ਸਿਜਦਾ ਕਰਦੇ ਨੇ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਉੱਥੇ ਮਨਾਉਂਦੇ ਨੇ, ਸ਼ਰਧਾਂਜਲੀ ਦਿੰਦੇ ਨੇ। ਪਰ ਉੱਥੇ ਹੀ ਇਹ ਵੀਰ ਯਮੁਨਾ ਨਗਰ ਤੋਂ ਜੋ ਨੌਜਵਾਨ ਦਾ ਜਥਾ ਹੈਗਾ, ਔਰ ਇਹ ਪਿਛਲੇ ਸਾਲ ਵੀ ਅਸੀਂ ਦੇਖਿਆ ਕਿ ਐਵੇਂ ਹੀ ਪੈਦਲ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਸੀ ਤੇ ਅੱਜ ਵੀ ਸਾਨੂੰ ਰਸਤੇ ਦੇ ਵਿੱਚ ਮਿਲੇ ਤਾਂ ਸੋਚਿਆ ਜ਼ਰੂਰ ਤੁਹਾਡੇ ਨਾਲ ਇਹਨਾਂ ਵੀਰਾਂ ਦੀ ਗੱਲਬਾਤ ਸਾਂਝੀ ਕਰੀਏ, ਪਤਾ ਲੱਗੇ ਕਿ ਸਾਡੇ ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਵੀ ਹੈ ਕਿ ਉਹ ਇਤਿਹਾਸ ਨੂੰ ਦੇਖਦਿਆਂ ਹੋਇਆਂ ਪੈਦਲ ਯਾਤਰਾ ਕਰਕੇ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਣਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।